ਇੱਕ ਵਿਸ਼ਵਾਸ ਬੜੀ ਵੱਡੀ ਚੀਜ਼ ਹੁੰਦੀ ਆ ਕਹਿੰਦੇ ਨੇ ਕਿ ਅੰਧ ਵਿਸ਼ਵਾਸ ਕਰਨਾ ਚਾਹੀਦਾ ਹੈ ਕਰਨਾ ਚਾਹੀਦਾ ਲੇਕਿਨ ਜਿੱਤੇ ਵਿਸ਼ਵਾਸ ਕਰਿਓ ਉਹਨਾਂ ਨਹੀਂ ਹੋਣਾ ਚਾਹੀਦਾ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਮੈਂ ਸੁਝਾਕਾ ਹੋ ਕੇ ਲੋਕਾਂ ਦੀ ਆਸਾਂ ਨੂੰ ਪੂਰਾ ਕਰਾਂਗਾ ਸੋ ਇਹ ਚੀਜ਼ ਦਾ ਪੂਰਾ ਮੈਂ ਵਿਸ਼ਵਾਸ ਦਵਾਣਾ ਮਾਂ ਉਹਨਾਂ ਦੀ ਆਸਾਂ ਉਮੀਦਾਂ ਦੇ ਉੱਤੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ ਮੇਰੀ ਬੈਕ ਦੇ ਉੱਤੇ ਮੇਰੇ ਐਮਐਲਏ ਖੜੇ ਨੇ ਜਿੱਤੇ ਵੀ ਕਿਤੇ ਪ੍ਰੋਬਲਮ ਆਏਗੀ ਮੇਰੀ ਦੂਰ ਕਰਾਂਗੇ ਸਰਕਾਰ ਦੇ ਵਿੱਚ ਇਸ ਵੇਲੇ ਮੇਰੇ ਐਮਐਲਏ ਨਹੀਂ ਹੈ ਕਾਰਜਕਾਰੀ ਪ੍ਰਧਾਨ ਪੰਜਾਬ ਵੀ ਨਹੀਂ ਹੈ ਔਰ ਉਹ ਗੱਲਾਂ ਨਹੀਂ ਰਹੀਆਂ ਹੁਣ ਬਟਾਲੇ ਦੀਆਂ ਪੂਰੀ ਤਾਕਤ ਨਾਲ ਬਟਾਲੇ ਦੀ ਡਵੈਲਪਮੈਂਟ ਕਰਵਾਵਾਂਗੇ ਚੋਹਾਂ ਸਾਹਿਬ ਜਿਸ ਮਾਈਕ ਤੇ ਮੈਂ ਬਟਾਲਾ ਵਾਸੀਆਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿਉਂਕਿ ਅੱਜ ਇੰਪਰੂਵਮੈਂਟ ٹرسٹ ਦੇ ਜਿਹੜੇ ਚੇਅਰਮੈਨ ਜਸ਼ਪਾਲ ਚੋਹਾਨ ਜੀ ਜਿਨ੍ਹਾਂ ਨੂੰ ਅੱਜ ਕੁਰਸੀ ਤੇ ਬਿਠਾਇਆ ਉਹਨਾਂ ਦੀ ਤਾਜਪੋਸ਼ੀ ਹੋਈ ਹੈ ਸੋ ਕਹਿਣ ਦਾ ਭਾਵ ਇਹ ਹੈ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਸਹਿਬਾਨ ਨੇ ਇਹ ਸਾਰੇ ਆਮ ਆਦਮੀ ਪਾਰਟੀ ਦੇ ਸਿਪਾਈ ਨੇ ਔਰ ਪਾਰਟੀ ਜਿਹੜੀ ਆ ਉਹ ਦੇਖਦੀ ਆ ਵੀ ਕਿਹੜਾ ਬੰਦਾ ਅਨਥਕ ਹੈ ਮਿਹਨਤੀ ਹੈ ਔਰ ਪਾਰਟੀ ਲਈ ਲਾਇਲ ਹੈ ਜਿਹੜਾ ਬੰਦਾ ਆਰਾਮ ਨਾਲ ਹੌਂਸਲੇ ਨਾਲ ਚੱਲਦਾ ਤੇ ਪਾਰਟੀ ਲਈ ਮਿਹਨਤ ਕਰਦਾ ਹੈ ਪਾਰਟੀ ਨੂੰ ਹਮੇਸ਼ਾ ਤਗੜਾ ਕਰਦੀ ਆ ਸੋ ਮੈਂ ਅੱਜ ਦੇ ਦਿਨ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਕਿਉਂਕਿ ਦੁੱਖ ਇਸ ਗੱਲ ਦਾ ਹੈ ਮਨ ਭਰੇ ਨਾ ਇਹ ਗੱਲ ਕਹਿਣੀ ਪੈਂਦੀ ਆ ਵੀ 75 ਸਾਲ ਬਟਾਲਾ ਪਛੜਿਆ ਰਹਿ ਗਿਆ ਪਰ ਅੱਜ ਬਟਾਲੇ ਦਾ ਨਾਮ ਜਿਹੜਾ ਕਿਤੇ ਨਾ ਕਿਤੇ ਫਿਰ ਜਿਹੜਾ ਉੱਪਰਲੇ ਸਿਖਰਾਂ ਨੂੰ ਵੱਧਾ ਹੋਇਆ ਨਜ਼ਰ ਆ ਰਿਹਾ ਐ ਐਮਐਲਏ ਬਣਿਆ ਉਦੋਂ ਬਟਾਲੇ ਦੀ ਕੰਡੀਸ਼ਨ ਕੀ ਸੀ ਮੈਂ ਤੁਹਾਨੂੰ ਸਾਰੇ ਮਾਧਿਅਮ ਰਹੀਂ ਮੈਂ ਪੁੱਛਣਾ ਚਾਹੁੰਨਾ ਲੋਕਾਂ ਨੂੰ ਵੀ ਵੀ ਜਦੋਂ ਐਮਐਲਏ ਬਣਿਆ ਮੈਨੂੰ ਇੱਕ ਗੱਲ ਦੱਸ ਦਿਓ ਵੀ ਕਿਹੜਾ ਰੋਡ ਜਿਹੜਾ ਸੀ ਸਹੀ ਸੀ ਹਰ ਰੋਡ ਹੀ ਜਿਹੜਾ ਸੀ ਉਹ ਪਟਿਆ ਪਿਆ ਸੀ ਪਰ ਸਟੈਪ ਬਾਈ ਸਟੈਪ ਸਟੈਪ ਬਾਈ ਸਟੈਪ ਅੱਜ ਬਟਾਲਾ ਜਿਹੜਾ ਉਹ ਲੀਆਂ ਤੇ ਆ ਰਿਹਾ ਤਰੱਕੀ ਦੀਆਂ ਲੀਆਂ ਤੇ ਆ ਰਿਹਾ ਹੋਰ ਵੀ ਜਿਹੜੇ ਨੇ ਉਪਰਾਲੇ ਵੱਡੇ ਹੋਣ ਜਾ ਰਹੇ ਨੇ ਔਰ ਬਹੁਤ ਵਧੀਆ ਜਿਹੜਾ ਮੈਂ ਇਹ ਕਹਿ ਸਕਦਾ ਵੀ ਬਟਾਲੇ ਦੀ ਨੁਹਾਰ ਬਦਲ ਕੇ ਬਟਾਲੇ ਨੂੰ ਤਰੱਕੀ ਦੇ ਲੈ ਕੇ ਜਾਵਾਂਗੇ ਜੀ। ਇਸੇ ਦਾ ਮਤਲਬ ਤਾਂ ਕਰ ਰਹੇ ਹਾਂ ਉਦਘਾਟਨ। ਉਹ ਵੀ ਤਿਆਰੀ ਆ ਜੀ। ਤਹਿਸੀਲ ਦੀ ਵੀ ਤਿਆਰੀ ਆ। ਥੋੜਾ ਜਿਹਾ ਮੇਰੇ ਕਿਉਂਕਿ ਉੱਥੇ ਤਹਿਸੀਲ ਦੇ ਵਿੱਚ 200 ਦੇ ਕਰੀਬ ਜਿਹੜੇ ਕੰਮ ਕਰ ਰਹੇ ਨੇ ਉੱਥੋਂ ਦੀ ਮੈਂ ਕਹਿ ਸਕਦਾ ਉਹਨਾਂ ਦੇ ਘਰ ਦੇ ਪਰਿਵਾਰਾਂ ਦੀ ਰੋਜੀ ਰੋਟੀ ਚੱਲ ਰਹੀ ਆ। ਉਹ ਪਰਿਵਾਰ ਸਾਰੇ ਮੇਰੇ ਕੋ ਆਏ ਸੀ ਉਹ ਉਹਨਾਂ ਨੇ ਥੋੜਾ ਜਿਹਾ ਦੱਸਿਆ ਵੀ ਸਾਡੀ ਰੋਟੀ ਬੰਦ ਹੋ ਜੂਗੀ ਜੀ ਤੇ ਮੈਂ ਉਹਨਾਂ ਖਰ ਕੇ ਥੋੜਾ ਜਿਹਾ ਹੁਣ ਡਿਲੇ ਰੱਖਿਆ ਵਾ ਉਹ ਵੀ ਜਦੋਂ ਡੀਸੀ ਸਾਹਿਬ ਸਾਡੇ ਨਵੇਂ ਕੁਰਸੀ ਤੇ ਬੈਠਦੇ ਨੇ ਉਹਨਾਂ ਦਾ ਵੀ ਆਪਾਂ ਇਸ਼ੂ ਜਿਹੜਾ ਹੱਲ ਕਰਕੇ ਉਹਨਾਂ ਦੀ ਵੀ ਰੋਟੀ ਨੂੰ ਇਹ ਆ ਵੀ ਰਜਗਾਰ ਨਾ ਕਿਸੇ ਦੀ ਜਾਣਾ ਚਾਹੀਦਾ ਰਜਗਾਰ ਉਹਦੇ ਕਰਕੇ ਥੋੜਾ ਵੇਟ ਕਰ ਰਹੇ ਬਾਕੀ ਤਹਿਸੀਲ ਕੰਪਲੈਕਸ ਰੈਡੀ ਆ ਬਟਾਲੇ ਵਾਲਿਆਂ ਨੂੰ ਚੰਦ ਦਿਨਾਂ ਦੇ ਵਿੱਚ ਵਿੱਚ ਨਵੀਂ ਤਹਿਸੀਲ ਦਾ ਜਿਹੜਾ ਚਿਹਰਾ ਵੇਖਣ ਨੂੰ ਮਿਲੂਗਾ ਇੱਕ ਬੇਨਤੀ ਕਰਨੀ ਚਾਹੁੰਨਾ ਜੀ ਕਿਸਾਨਾਂ ਪ੍ਰਤੀ ਮੈਂ ਵੀ ਕਿਸਾਨ ਅਸੀਂ ਵੀ ਕਿਸਾਨਾਂ ਦੇ ਹਮਾਇਤੀ ਆ ਪਰ ਸਾਡੀ ਲੜਾਈ ਸੈਂਟਰ ਨਾਲ ਅਸੀਂ ਅੱਜ ਤੰਗੀ ਕਿੰਨਾਂ ਆ ਰਹੀ ਹੈ ਰਾਹ ਬੰਦ ਨੇ ਦਿੱਕਤਾਂ ਕਿੰਨਾਂ ਆ ਰਹੀਆਂ ਨੇ ਆਪਣੇ ਪੰਜਾਬੀਆਂ ਨੂੰ ਲੜਾਈ ਤੇ ਸਾਡੀ ਸੈਂਟਰ ਨਾਲ ਵਾ ਪਰ ਜੇ ਤੰਗੀਆਂ ਹੀ ਆਪਣੇ ਆਪ ਨੂੰ ਦੇਈ ਜਾਵਾਂਗੇ ਆਪਾਂ ਤੇ ਕਿਤਨਾ ਸਰਵਾਈਵ ਕਰਾਂਗੇ ਸੋ ਇਹੋ ਬੇਨਤੀ ਆ ਅਸੀਂ ਕਹਿੰਨੇ ਆ ਪੰਜਾਬ ਨੂੰ ਤਰੱਕੀ ਦੇ ਲੈ ਕੇ ਜਾਣਾ ਪਰ ਜੇ ਰਾਹ ਹੀ ਬੰਦ ਕਰ ਦੇਾਂਗੇ ਕਿਹੜੀ ਇੰਡਸਟਰੀ ਪੰਜਾਬ ਆਊਗੀ ਜੀ ਕਿਹੜਾ ਬਿਜ਼ਨਸਮੈਨ ਜਿਹੜਾ ਜੀ ਉਹ ਪੰਜਾਬ ਦੇ ਵਿੱਚ ਆਊਗਾ ਜੀ ਕਿਉਂਕਿ ਇਹ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਕਹਿੰਦੇ ਆ ਬਣਾਉਣਾ ਸਾਡਾ ਸਾਥ ਦਿਓ ਆਪਾਂ ਇਹ ਨਾ ਕਰੀਏ ਵੀ ਆਪਣੇ ਪੰਜਾਬ ਦੇ ਨੌਜਵਾਨ ਅਸੀਂ ਕਹਿੰਦੇ ਰੋਜ਼ਗਾਰ ਦੇਣਾ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨਾ ਪਰ ਜੇ ਇਹ ਕਮੀਆਂ ਤੋਂ ਦੂਰ ਹਟਾਂਗੇ ਠੀਕ ਹੈ ਮੰਗਾ ਨੇ ਹੱਕ ਨੇ ਸਰਕਾਰ ਨਾਲ ਖਲੋਤੀ ਆ ਪਰ ਸਾਡੀ ਸੈਂਟਰ ਨਾਲ ਲੜਾਈ ਹੈ ਅਸੀਂ ਆਪਣਾ ਘਰ ਨਾ ਖਰਾਬ ਕਰੀਏ ਸੋ ਉਹਦਾ ਮੈਨੂੰ ਇੱਕ ਗੱਲ ਦੱਸਿਓ ਵਿਕਰਮ ਮਜੀਠੀਆ ਉਹਨੂੰ ਸੁਣਦਾ ਕੌਣ ਆ ਉਹ ਹਰ ਵੋ ਭਾਵੇਂ ਮੇਰੇ ਹਿਸਾਬ ਨਾਲ ਕਿਤੇ ਜਾਂਦਿਆਂ ਜਾਂਦਾ ਕਿਤੇ ਰਾਹ 'ਚ ਕਿਤੇ ਐਕਸੀਡੈਂਟ ਹੋ ਜਾਵੇ ਕਿਤੇ ਕੁੱਤਾ ਕੱਟਾ ਵੀ ਮਰ ਜਾਵੇ ਭਾਵੇਂ ਉਹ ਸਦਾ ਉਹਦੇ ਤੇ ਵੀ ਲਾਈਵ ਹੋ ਜੇ ਪੁਰਾਣੇ ਸਿਆਸਤਦਾਨਾਂ ਝੋਠੇ ਨੇ ਇਹਨਾਂ ਨੂੰ ਜਰਾ ਬੋਲਣ ਚੱਲਣ ਦਾ ਹਾਵ ਕਿਤਾਬ ਦਾ ਜਰਾ ਜ਼ਿਆਦਾ ਪਤਾ ਹੈ ਸਾਈ ਜਰਾ ਥੋੜੇ ਜਿ ਸਿੱਧੇ-ਸੁੱਧੇ ਹੈਗੇ ਆ ਸਾਨੂੰ ਘੱਟ ਪਤਾ ਪਰਗੇ ਆ ਦੇਖੋ ਐਨਕ ਨੂੰ ਪਸੰਦ ਕਰਦਾ ਤੇ ਕਰੀ ਜਾਵੇ ਵੇਖੋ ਇੱਕ ਗੱਲ ਦੇਖੀ ਜੇ ਕਿਸੇ ਬੰਦੇ ਨੂੰ ਕੋਈ ਮੈਡੀਕਲ ਪ੍ਰੋਬਲਮ ਹੈ ਉਹਨੇ ਐਨਕ ਲਾਈ ਹੈ ਉਹਦੇ ਤੇ ਵੀ ਤੰਜ ਹੈਰਾਨਗੀ ਦੀ ਗੱਲ ਇਹ ਪੰਜਾਬ ਦੇ ਮੁੱਦੇ ਇਹ ਕੋਈ ਪੰਜਾਬ ਦੀ ਗੱਲ ਹੈ ਇਹ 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 ਇੱਕ ਮੈਂ ਕਹਿ ਸਕਦਾ ਇਹ ਬਚਕਾਨੀਆਂ ਹਰਕਤਾਂ ਨੇ ਬਚਕਾਨੀਆਂ ਲੋਕ ਤਿਆਰ ਬੈਠੇ ਨੇ ਲੁਧਿਆਣੇ ਲੋਕ ਸਾਥ ਦੇ ਰਹੇ ਨੇ ਔਰ ਵੱਡੀ ਜਿੱਤ ਨਾ ਜਿੱਤ ਕੇ ਆਵਾਂਗੇ ਉੱਥੋਂ ਬਹੁਤ ਵਧੀਆ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ ਉੱਥੇ ਕਰਨੀ ਚਾਹੁੰਨਾ ਜੀ ਇਹ ਵਿਰੋਧੀ ਹਰ ਕੰਮਾਂ 'ਚ ਤੰਜ ਕੱਸਦੇ ਨੇ ਹੁਣ ਚੰਗੇ ਕੰਮ ਹੋ ਰਹੇ ਆ ਨਸ਼ਿਆਂ ਦੇ ਖਿਲਾਫ ਸਰਕਾਰ ਮੋਢੇ ਨਾ ਮੋਢਾ ਲਾ ਕੇ ਖਲੋਤੀ ਖਲਾਉਣ ਕਿਉਂ ਨਹੀਂ ਖਲਾਉਂਦੇ ਕਰਨਵਾਵਾ ਕਿਉਂ ਨਹੀਂ ਕਰਦੇ ਕਾਰਨ ਕੀ ਹੈ ਇਹਨਾਂ ਨੂੰ ਚੰਗੀਆਂ ਚੀਜ਼ਾਂ ਸੋਭਾ ਨਹੀਂ ਦਿੰਦੀਆਂ ਸੋ ਰਹੀ ਗੱਲ ਕਰਨal ਦੀ ਜੋ ਪੁਲਿਸ ਆਪਣੀ ਇਨਕੁਆਇਰੀ ਕਰ ਰਹੀ ਹੈ ਜੋ ਅਜ ਦੋਸ਼ੀ ਹੋਊਗਾ ਇਹ ਕੌਣ ਹੁੰਦੇ ਫੈਸਲਾ ਕਰਨ ਵਾਲੇ ਇਹ ਕੌਣ ਹੁੰਦੇ ਆ ਜਵਾਬ ਦੇਣ ਵਾਲੇ ਜਵਾਬ ਪੁਲਿਸ ਆਪਣੀ ਕਾਰਵਾਈ ਕਰ ਰਹੀ ਜਿਹੜਾ ਦੋਸ਼ੀ ਹੋਊਗਾ ਦੋਸ਼ੀ ਪਾਇਆ ਜਾਊਗਾ ਦੇਖੋ ਜੀ ਇੱਕ ਮੈਂ ਬੇਨਤੀ ਕਰਨੀ ਚਾਹੁੰਦਾ ਜਿਹੜੇ ਪਹਿਲੇ ਵੀ ਚੇਅਰਮੈਨ ਉਹ ਵੀ ਸਾਡੇ ਚੇਅਰਮੈਨ ਨੇ ਅੱਜ ਪਾਰਟੀ ਨੇ ਜੇ ਜਸ਼ਪਾਲ ਚੋਹਾਨ ਜੀ ਨੂੰ ਚੇਅਰਮੈਨ ਹੀ ਦਿੱਤੀ ਹੈ ਤੇ ਉਹਨਾਂ ਨੂੰ ਨਵੀਂ ਜ਼ਿੰਮੇਵਾਰੀ ਦੇਵਾਂਗੇ ਅਸੀਂ ਟੀਮ ਇੱਕ ਪਰਿਵਾਰ ਆ ਜੀ ਠੀਕ ਆ ਉਹ ਜਿਹੜੇ ਉਹਨਾਂ ਨੇ ਕੰਮ ਅਲੀਕੇ ਸੀ ਉਹੋ ਕੰਮਾਂ ਦੀਆਂ ਹੁਣ ਫਾਈਲਾਂ ਜਿਹੜੀਆਂ ਉਹ ਆਪ ਹੀ ਦੱਸਣਗੇ ਚੋਹਾਨ ਸਾਹਿਬ ਨੂੰ ਵੀ ਆਹ ਕੰਮ ਮੈਂ ਕਰ ਚੁੱਕਿਆ ਤੇ ਹੁਣ ਆਪਾਂ ਆਹ ਕੰਮ ਕਰਨੇ ਨੇ ਠੀਕ ਆ ਅਗੋ ਚੋਹਾਨ ਸਾਹਿਬ ਹੁਣ ਆਪਣੀ ਪਲੈਨਿੰਗ ਜਿਹੜੀ ਆ ਉਹ ਵੀ ਐਕਸਪਲੇਨ ਕਰਨਗੇ ਬਾਕੀ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਸਾਡਾ ਇੰਪਰੂਵਮੈਂਟ ਟਰਸਟ ਜਿਹੜਾ ਜਿਸ ਦਿਨ ਉਸ ਦਿਨੇ ਖਾਲੀ ਪਿਆ ਸੀ ਉਸ ਦਿਨ ਆ ਅਫਸਰ ਸਹਿਬਾਨ ਵੀ ਖਲੋਤੇ ਨੇ ਉਹਨਾਂ ਦੀਆਂ ਤਨਖਾਹਾਂ ਵੀ ਨਹੀਂ ਦਿੱਤੀਆਂ ਗਈਆਂ ਪਰ ਅੱਜ ਉਹੀ ਇੰਪਰੂਵਮੈਂਟ ਟਰਸਟ ਹੈ ਅੱਜ ਪਰਮਾਤਮਾ ਦੀ ਕਿਰਪਾ ਨਾਲ ਕਰੋੜਾਂ ਰੁਪਏ ਆ ਗਿਆ ਇਹੋ ਬੇਨਤੀ ਕਰਦਾ ਅੱਜ ਵੀ ਮੈਂ ਅਕਸਰ ਜਦੋਂ ਵੀ ਗਿਆ ਮੈਂ ਇਹੋ ਕਹਿੰਦਾ ਰਿਹਾ ਵੀ ਯਾਰ ਆਪਾਂ ਆਪਣੇ ਨੌਜਵਾਨਾਂ ਨੂੰ ਬੱਚਿਆਂ ਨੂੰ ਗਲਤ ਰਸਤੇ ਤੋਂ ਹਟਾ ਕੇ ਉਹਨਾਂ ਨੂੰ ਚੰਗੇ ਰਸਤੇ ਤੇ ਪਾਈਏ ਉਹਨਾਂ ਨੂੰ ਉਹਨਾਂ ਨੂੰ ਜਿਹੜਾ ਆਪਣਾ ਪੰਜਾਬ ਤਰੱਕੀ 'ਚ ਜਾਵੇ ਪਰ ਹੁਣ ਜਿਹੜੇ ਗਲਤ ਆਨਸਰ ਹਟਦੇ ਨਹੀਂ ਫਿਰ ਉਹਨਾਂ ਦੇ ਵਾਰੀ ਤੇ ਫਿਰ ਸਖਤੀ ਤੇ ਕਰਨੀ ਪੈਣੀ ਹੈ ਕਿਉਂਕਿ ਸੋ ਕਹਿਣ ਦਾ ਭਾਵ ਵਧੀਆ ਜਿਹੜਾ ਰਿਜ਼ਲਟ ਤੁਹਾਨੂੰ ਵੇਖਣ ਨੂੰ ਮਿਲੇਗਾ ਠੀਕ ਹੈ ਜੀ